ਸਵਾਗਤ ਹੈ ਕਿਸਾਨ ਭਰਾਵੋ ਤੁਹਾਡਾ ਸਾਡੇ YouTube channel ਤੇ Facebook page ਤੇ। ਸਭ ਤੋਂ ਪਹਿਲਾਂ ਜਿਹੜੇ ਕਿਸਾਨ ਭਰਾਵਾਂ ਨੇ ਸਾਨੂੰ ਸਬਸਕ੍ਰਾਈਬ ਜਾਂ ਫੋਲੋ ਨਹੀਂ ਕੀਤਾ, ਉਹ ਕਿਰਪਾ ਕਰਕੇ ਸਬਸਕ੍ਰਾਈਬ ਤੇ ਫੋਲੋ ਕਰ ਲਓ ਤੇ ਨਾਲੇ ਬੈਲ ਆਈਕਨ ਨੂੰ ਜ਼ਰੂਰ ਨੱਪਿਓ ਤਾਂ ਜੋ ਨਵੀਂ ਤੋਂ ਨਵੀਂ ਜਾਣਕਾਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਕਿਸਾਨ ਭਰਾਵੋ, ਅੱਜ ਜਿਹੜੀ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ, ਇਹ ਹੈ ਸੋਲਰ ਵਾਟਰ ਪੰਪ ਸਕੀਮ। ਇਹ ਜਿਹੜੀ ਪੰਜਾਬ ਸਰਕਾਰ ਇਹ ਸਕੀਮ ਲੈ ਕੇ ਆਈ ਹੈ, ਇਹ ਸਕੀਮ ਦਾ ਨਾਂ ਹੈਗਾ ਪ੍ਰਧਾਨ ਮੰਤਰੀ ਕੁਸੁਮ ਸਕੀਮ। ਇਸ ਤੇ ਜਿਹੜੀ ਪੰਜਾਬ ਸਰਕਾਰ ਅਲੱਗ ਤੋਂ ਸਬਸਿਡੀ ਦੇ ਰਹੀ ਹੈ ਤੇ ਸੈਂਟਰ ਸਰਕਾਰ ਜਿਹੜੀ ਉਹ ਅਲੱਗ ਤੋਂ ਸਬਸਿਡੀ ਦੇ ਰਹੀ ਹੈ। ਜੇ ਆਪਾਂ ਗੱਲ ਕਰੀਏ ਪੰਜਾਬ ਸਰਕਾਰ ਦੀ, ਉਹ ਜਿਹੜੇ ਆਮ ਵਰਗ ਦੇ ਕਿਸਾਨਾਂ ਨੂੰ 30% ਸਬਸਿਡੀ ਦੇ ਰਹੀ ਹੈ ਤੇ ਜੇ ਆਪਾਂ ਗੱਲ ਕਰੀਏ SC ਵਰਗ ਦੇ ਕਿਸਾਨਾਂ ਭਰਾਵਾਂ ਲਈ, ਤੇ ਉਹਨਾਂ ਨੂੰ ਜਿਹੜੀ 50% ਸਬਸਿਡੀ ਦੇ ਰਹੀ ਹੈ। ਤੇ ਜੇ ਆਪਾਂ ਗੱਲ ਕਰੀਏ ਸੈਂਟਰ ਸਰਕਾਰ ਦੀ, ਤਾਂ ਉਹ ਇਹਨਾਂ ਦੋਨਾਂ ਵਰਗਾਂ ਨੂੰ ਜਿਹੜੀ ਉਹ 30% ਸਬਸਿਡੀ ਅਲੱਗ ਤੋਂ ਦੇ ਰਹੀ ਹੈ। ਗੱਲ ਕਰੀਏ ਵੀ ਟੋਟਲ ਸਬਸਿਡੀ ਦੀ, ਤੇ ਜਿਹੜੀ ਆਮ ਵਰਗ ਦੇ ਕਿਸਾਨ ਆ, ਮੰਨ ਲਓ ਜਨਰਲ ਕੈਟਾਗਰੀ ਦੇ ਕਿਸਾਨਾਂ ਨੂੰ 60% ਸਬਸਿਡੀ ਤੇ SC ਵਰਗ ਦੇ ਕਿਸਾਨਾਂ ਲਈ 80% ਸਬਸਿਡੀ ਜਿਹੜੀ ਉਹ ਦੇ ਰਹੀ ਹੈ। ਕਿਸਾਨ ਭਰਾਵੋ, ਜੇ ਆਪਾਂ ਗੱਲ ਕਰੀਏ ਇਸ ਸਕੀਮ ਨੂੰ ਲਿਆਉਣ ਦੇ ਕੀ ਕਾਰਨ ਹੋ ਸਕਦੇ ਹਨ, ਇਸ ਦਾ ਇੱਕੋ ਇੱਕ ਕਾਰਨ ਹੈ, ਜਿਹੜਾ ਖੇਤਾਂ ਦੀ ਸਿੰਚਾਈ ਲਈ ਸੋਲਰ ਪੰਪਾਂ ਦੀ ਵੱਧ ਤੋਂ ਵੱਧ ਵਰਤੋਂ ਕਰਨਾ। ਇਹੀ ਕਾਰਨ ਹੈ ਇਸ ਸਕੀਮ ਦਾ। ਤੇ ਜੇ ਆਪਾਂ ਗੱਲ ਕਰੀਏ ਬਈ ਕਿਹੜੇ ਕਿਸਾਨ ਭਰਾ ਇਸ ਲਈ ਯੋਗ ਆ ਤੇ ਕਿਹੜੇ ਨਹੀਂ ਯੋਗ, ਸਭ ਤੋਂ ਪਹਿਲਾਂ ਜਿਹੜਾ ਵੀ ਕੰਪਨੀ ਦੁਆਰਾ ਜਿਹੜੇ ਦੱਸੇ ਗਏ ਲਾਜ਼ਮੀ ਆਕਾਰ ਦੇ, ਜਿਵੇਂ ਮੰਨ ਲਓ ਕੰਪਨੀ ਦੁਆਰਾ ਦੱਸਿਆ ਗਿਆ ਬੋਰਵੈਲ ਦਾ ਆਕਾਰ ਉੱਦਾਂ ਦਾ ਹੋਣਾ ਚਾਹੀਦਾ, ਜਿਹੜੀ ਜ਼ਮੀਨ ਉਹਨਾਂ ਨੂੰ ਪੱਧਰੀ ਤੇ ਛਾਂ ਰਹਿਤ ਹੋਣੀ ਚਾਹੀਦੀ ਹੈ। ਜੇ ਆਪਾਂ ਉਹਨਾਂ ਨੂੰ ਇਹ ਸ਼ਰਤਾਂ ਪੂਰੀਆਂ ਕਰਕੇ ਦਿੰਨੇ ਆ ਤਾਂ ਇਹ 15 ਦਿਨਾਂ ਦੇ ਵਿੱਚ ਵਿੱਚ ਤੁਸੀਂ ਸੋਲਰ ਪੰਪ ਲਗਵਾ ਸਕਦੇ ਹੋ। ਤੁਹਾਡੀ ਜਗ੍ਹਾ ਦੀ ਜਾਂਚ ਲਈ ਪੰਜਾਬ ਊਰਜਾ ਵਿਕਾਸ ਏਜੰਸੀ ਜਾਂ ਕੰਪਨੀ ਦੇ ਅਧਿਕਾਰੀ ਤੁਹਾਡੀ ਜਗ੍ਹਾ ਦੀ ਜਾਂਚ ਕਰਨ ਆ ਸਕਦੇ ਆ। ਜੇ ਆਪਾਂ ਗੱਲ ਕਰੀਏ ਵੀ ਕਿਹੜੇ ਕਿਸਾਨ ਭਰਾ ਇਸ ਦਾ ਲਾਭ ਲੈ ਸਕਦੇ ਆ ਤੇ ਕਿਹੜੇ ਕਿਸਾਨ ਭਰਾਵਾਂ ਲਈ ਇਹ ਬਹੁਤ ਲਾਭਦਾਇਕ ਹੋ ਸਕਦੀ ਹੈ ਤੇ ਕਿਹੜੇ ਲਾਭ ਨਹੀਂ ਲੈ ਸਕਦੇ। ਜਿਹੜੇ ਕਿਸਾਨ ਭਰਾਵਾਂ ਲਈ ਇਹ ਲਾਭਦਾਇਕ ਹੈ, ਉਹ ਜਿਹੜੇ ਕਿਸਾਨ ਭਰਾ ਟੋਭਿਆਂ ਵਿੱਚੋਂ ਜਾਂ ਬੋਰਵੈਲਾਂ ਵਿੱਚੋਂ ਡੀਜ਼ਲ ਇੰਜਨ ਦੀ ਵਰਤੋਂ ਕਰਦੇ ਆ, ਪਾਣੀ ਕੱਢਣ ਲਈ ਡੀਜ਼ਲ ਇੰਜਨ ਦੀ ਜਿਹੜੀ ਉਹ ਵਰਤੋਂ ਕਰਦੇ ਆ, ਜਾਂ ਕੋਈ ਵੀ ਪਿੰਡ ਦੀ ਪੰਚਾਇਤ ਜਿਵੇਂ ਛੱਪੜਾਂ ਟੋਭਿਆਂ ਚੋਂ ਪਾਣੀ ਸਿੰਚਾਈ, ਪਾਣੀ ਜਿਹੜਾ ਬਾਹਰ ਕੱਢਣ ਲਈ ਡੀਜ਼ਲ ਇੰਜਨ ਦੀ ਵਰਤੋਂ ਕਰਦੇ ਆ, ਉਹ ਉਹਨਾਂ ਲਈ ਇਹ ਸੋਲਰ ਵਾਟਰ ਪੰਪ ਜਿਹੜਾ ਬਹੁਤ ਲਾਭਦਾਇਕ ਹੋ ਸਕਦਾ ਹੈ। ਤੇ ਜੇ ਆਪਾਂ ਗੱਲ ਕਰੀਏ ਕਿਹੜੇ ਕਿਸਾਨ ਭਰਾ ਇਸ ਦਾ ਲਾਭ ਨਹੀਂ ਲੈ ਸਕਦੇ, ਜੇ ਆਪਾਂ ਗੱਲ ਕਰੀਏ ਵੀ ਕਿਹੜੇ ਕਿਸਾਨ ਭਰਾ ਇਸ ਦਾ ਲਾਭ ਨਹੀਂ ਲੈ ਸਕਦੇ, ਉਹ ਕਿਸਾਨ ਭਰਾ ਜਿਨ੍ਹਾਂ ਦੇ ਨਾਂ ਤੇ ਕੋਈ ਵੀ ਖੇਤੀਬਾੜੀ ਕਨੈਕਸ਼ਨ ਜਾਂ ਮੋਟਰ ਦੇ ਕਨੈਕਸ਼ਨ ਆ, ਉਹ ਕਿਸਾਨ ਭਰਾ ਇਸ ਦਾ ਲਾਭ ਨਹੀਂ ਲੈ ਸਕਦੇ। ਕਿਸਾਨ ਭਰਾਵੋ, ਜੇ ਆਪਾਂ ਗੱਲ ਕਰੀਏ ਇਹਦੀਆਂ ਕੈਟਾਗਰੀ ਦੀ, ਇਹ ਦੋ ਕੈਟਾਗਰੀ 'ਚ ਆਉਂਦੀ ਹੈ।
ਇੱਕ ਹੁੰਦੀ ਹੈ ਸਮਰਸੀਬਲ ਤੇ ਇੱਕ ਹੁੰਦੀ ਹੈ ਮੋਨੋ ਬਲਾਕ। ਤੇ ਜੇ ਆਪਾਂ ਗੱਲ ਕਰੀਏ ਇਸ ਦੇ ਵੀ ਜਿਹੜੀਆਂ ਮੋਟਰਾਂ ਜਿਹੜੀਆਂ ਉਹਨਾਂ ਦੀ ਗਹਿਰਾਈ ਕਿੰਨੀ ਹੋਣੀ ਚਾਹੀਦੀ ਹੈ, ਜੇ ਆਪਾਂ ਗੱਲ ਕਰੀਏ 3 HP ਅਤੇ 5 HP ਦੀ ਮੋਟਰ ਦੀ, ਤਾਂ ਉਹਦੀ ਗਹਿਰਾਈ ਜਿਹੜੀ 164 ਫੁੱਟ ਹੋਣੀ ਚਾਹੀਦੀ ਹੈ। ਤੇ ਜੇ ਆਪਾਂ ਗੱਲ ਕਰੀਏ 7.5 ਤੋਂ 10 HP ਦੀ ਮੋਟਰ ਦੀ ਗਹਿਰਾਈ, ਤਾਂ ਉਹਦੀ ਜਿਹੜੀ ਗਹਿਰਾਈ ਹੋਣੀ ਚਾਹੀਦੀ ਹੈ 230 ਫੁੱਟ। ਕਿਸਾਨ ਭਰਾਵੋ, ਜੇ ਆਪਾਂ ਗੱਲ ਕਰੀਏ ਇਸ ਦੇ ਕੁੱਲ ਖਰਚ ਦੀ, ਤਾਂ ਇਹ ਜਿਹੜਾ ਜਨਰਲ ਕਿਸਾਨ ਭਰਾ ਹਨ ਉਹਨਾਂ ਨੂੰ ਘੱਟੋ ਘੱਟ 40% ਜਿਹੜੀ ਰਕਮ ਅਦਾ ਕਰਨੀ ਪਊ ਤੇ ਜਿਹੜੇ ਹੈਗੇ ਆ SC ਕਿਸਾਨ ਭਰਾ ਉਹਨਾਂ ਨੂੰ 20% ਜਿਹੜੀ ਰਕਮ ਅਦਾ ਕਰਨੀ ਪਊਗੀ। ਇਸ ਦਾ ਪ੍ਰੋਪਰ ਚਾਰਟ ਜਿਹੜਾ ਉਹ ਆਪਾਂ ਸਕਰੀਨ 'ਤੇ ਪਾਇਆ ਤੇ ਤੁਸੀਂ ਇਸ ਨੂੰ ਰੋਕ ਕੇ ਸਕਰੀਨਸ਼ਾਟ ਲੈ ਕੇ ਇਸ ਨੂੰ ਪੂਰੀ ਚੰਗੀ ਤਰ੍ਹਾਂ ਦੇਖ ਸਕਦੇ ਹੋ। ਤੇ ਜੇ ਆਪਾਂ ਗੱਲ ਕਰੀਏ ਇਹਦੇ ਜ਼ਰੂਰੀ ਦਸਤਾਵੇਜ਼ ਕਿਹੜੇ ਕਿਹੜੇ ਚਾਹੀਦੇ ਆ, ਉਹ ਇੱਕ ਆਧਾਰ ਕਾਰਡ, ਪੈਨ ਕਾਰਡ, ਬੈਂਕ ਖਾਤਾ, ਜ਼ਮੀਨ ਦੇ ਦਸਤਾਵੇਜ਼, SC certificate, ਉਹ ਜਿਹੜੇ ਸਿਰਫ SC ਕਿਸਾਨਾਂ ਵਾਸਤੇ, ਪਟਵਾਰੀ ਦਾ ਸਰਟੀਫਿਕੇਟ, ਸੂਖਮ ਸਿੰਚਾਈ ਸਿਸਟਮ ਦਾ ਸਰਟੀਫਿਕੇਟ ਜਾਂ ਐਫੀਡੇਵਿਟ, ਤਲਾਬ ਜਾਂ ਪਾਣੀ ਜਾਂ ਟੈਂਕ ਦੀ ਫੋਟੋ, PSPCL certificate ਜਾਂ ਐਫੀਡੇਵਿਟ, ਵੀ ਤਾਂ ਜੋ ਉਹ 'ਚ ਹੋਵੇ ਵੀ ਤੁਹਾਡੇ ਨਾਂ 'ਤੇ ਕੋਈ ਵੀ ਖੇਤੀਬਾੜੀ ਕਨੈਕਸ਼ਨ ਜਾਂ ਮੋਟਰ ਦਾ ਕਨੈਕਸ਼ਨ ਨਹੀਂ ਹੈਗਾ। ਜੇ ਆਪਾਂ ਗੱਲ ਕਰੀਏ ਇਸ ਨੂੰ ਅਪਲਾਈ ਕਰਨ ਦੇ ਤਰੀਕੇ ਦੀ, ਤਾਂ ਇਸ ਦੀ ਸਰਕਾਰੀ ਜਿਹੜੀ website 'ਤੇ ਜਾਓ, ਉਹਦਾ website ਦਾ ਨਾਂ ਹੈਗਾ ਪੰਜਾਬ ਊਰਜਾ ਵਿਕਾਸ ਏਜੰਸੀ। ਇਹ ਜਿਹੜੀ website ਤੁਸੀਂ ਜਾ ਕੇ ਇਸ ਨੂੰ ਅਪਲਾਈ ਕਰ ਸਕਦੇ ਹੋ। ਜੇ ਤੁਹਾਨੂੰ ਕੋਈ ਹੋਰ ਵੀ ਜਾਣਕਾਰੀ ਇਸ 'ਤੇ ਨਹੀਂ ਸਮਝ ਲੱਗੀ ਤਾਂ ਤੁਸੀਂ ਕਮੈਂਟ ਕਰਕੇ ਉਸ ਬਾਰੇ ਪੁੱਛ ਸਕਦੇ ਹੋ ਵੀ ਇਸ ਨੂੰ ਕਿਵੇਂ ਅਪਲਾਈ ਕਰਨਾ, ਕਿਵੇਂ ਰਜਿਸਟਰ ਕਰਨਾ। ਤੇ ਜੇ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਤਾਂ ਜੋ ਹੋਰ ਕਿਸਾਨ ਭਰਾ ਇਸ ਦਾ ਲਾਭ ਲੈ ਸਕਣ।